ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਣੇ Manpreet Brar ਚੈਨਲ ਦਾ ਸ਼ੂਟ ਚੱਲ ਰਿਹਾ ਸੀ। ਉਹ ਕੋਈ ਵੈਬ ਸੀਰੀਜ਼ ਦਾ ਸ਼ੂਟ ਨਹੀਂ ਸੀ, ਉਹ ਸਿੰਗਲ ਵੀਡੀਓ ਸੀ ਤੇ ਅਸੀਂ ਕੰਪਲੀਟ ਕਰਕੇ ਵਿਹਲੇ ਹੋ ਕੇ ਬੈਠ ਚੁੱਕੇ ਹਾਂ। 3:30 ਹੋਏ ਨੇ ਹਜੇ ਸਿਰਫ ਤੇ ਲੱਗੇ ਸੀ ਅਸੀਂ 10 ਵਜੇ। ਉਹ ਜੀ ਸਾਡੇ ਮੇਨ ਆਰਟਿਸਟ ਅੱਜ ਸਿਰਫ ਇਹ ਦੋ ਬੰਦੇ ਹੀ ਸੀ, ਬੰਦੇ ਨਹੀਂ ਦੋ ਹੀ ਬੁੜੀਆਂ ਸੀ। ਤੇ ਮਿਲੋ ਫਿਰ ਇਹਨਾਂ ਨੂੰ, ਇਹ ਨੇ ਸੋਨੀ ਮੈਮ, ਇਹ ਨੇ ਸੋਨੀ ਮੈਮ ਫਰੋਮ ਕਿਸ਼ਨਗੜ੍ਹ ਤੇ ਉਹ ਹੈ ਸਾਡੀ ਰਾਣੀ ਭੂਆ ਫਰੋਮ ਲਹਿਰਾ ਗਾਗਾ। ਤੇ ਰਾਣੀ ਭੂਆ, ਅੱਜ ਜਿਹੜਾ ਤੇਰੇ ਨਾਲ ਇਨਸੀਡੈਂਟ ਹੋਇਆ ਸੀ ਉਹ ਦੱਸੀ, ਜਿਹੜਾ ਸਵੇਰੇ ਦੱਸਿਆ ਸੀ ਤੂੰ।
ਕੀ ਦੱਸਿਆ ਸੀ ਮੈਂ ਸਵੇਰੇ?
ਉੱਚੀ ਬੋਲ ਮਾੜਾ ਜਿਹਾ, ਪੱਖਾ ਚੱਲਦਾ ਪਿਆ, ਆਵਾਜ਼ ਨਹੀਂ ਆਉਣੀ ਤੇਰੀ।
ਪੱਖਾ ਘੱਟ ਕਰ ਲੂੰ।
ਕੀ ਦੱਸਿਆ ਸੀ ਸਵੇਰੇ ਤੈਨੂੰ ਮੈਂ?
ਪਤਾ ਨਹੀਂ ਤੂੰ ਕੀ ਦੱਸਦੀ ਸੀ ਵੀ ਮੁੰਡਾ ਕਹਿੰਦਾ ਮੈਂ ਐਕਟਿੰਗ ਕਰਨੀ ਆ।
ਅੱਛਾ।
ਹਾਂ।
ਬਈ ਮੈਨੂੰ ਕਾਫੀ ਦਿਨਾਂ ਤੋਂ ਫੋਨ ਆਈ ਜਾਂਦਾ ਸੀ। ਕੋਈ ਮੁੰਡਾ ਮੈਨੂੰ ਕਹਿੰਦਾ ਵੀ ਮੈਨੂੰ ਕੰਮ ਦੇ ਦਿਓ, ਕੰਮ ਦੇ ਦਿਓ, ਹਨਾ। ਮੈਂ ਉਹਨਾਂ ਨੂੰ ਕਿਹਾ ਵੀ ਚੱਲ ਤੁਹਾਡੀ ਪ੍ਰੋਫਾਈਲ ਭੇਜ ਦਿਓ। ਉਹਨੇ ਵਿਚਾਰੇ ਨੇ ਮੈਨੂੰ ਪ੍ਰੋਫਾਈਲ ਭੇਜੀ, ਪਤਾ ਕੀ, ਇੱਕ ਆਪਦੀ ਫੋਟੋ, ਆਧਾਰ ਕਾਰਡ ਦੇ ਦੋਵੇਂ ਪਾਸੇ ਫੋਟੋ ਖਿੱਚ ਕੇ ਭੇਜਤੀ। ਭਾਈ ਜਦੋਂ ਮੈਂ ਦੇਖਿਆ,
ਉਹ ਕੋਈ ਇਸ਼ੂ ਵਰਗਾ ਹੋਊਗਾ ਜਿਵੇਂ ਇਹ ਪਿਆ ਹੈ।
ਨਹੀਂ ਵੈਸੇ ਉਹਨੂੰ ਫੋਟੋ ਭੇਜੀ, ਫੋਟੋ ਤੋਂ ਲੱਗਦਾ ਨਹੀਂ ਸੀ ਵੀ ਅਨਪੜ੍ਹ ਹੈ।
ਐੜਕਾ ਲਾਈ।
ਤੇ ਭਈ ਮੈਂ
ਓਏ ਉਹਨੂੰ ਵਿਚਾਰੇ ਨੂੰ ਐ, ਉਹਨੇ ਯਾਰ ਕਦੇ ਪਹਿਲਾਂ ਸ਼ੂਟ ਕਰਿਆ ਨਹੀਂ ਹੋਣਾ ਵਿਚਾਰੇ ਨੇ, ਉਹਨੂੰ ਐ ਨਹੀਂ ਪਤਾ ਹੋਣਾ ਵੀ ਸ਼ੂਟ 'ਚ ਪ੍ਰੋਫਾਈਲ ਕਿਹਨੂੰ ਕਹਿੰਦੇ ਨੇ।
ਫਰੈਸ਼ ਹੈ, ਕਰਿਆ ਨਹੀਂ ਕਦੇ।
ਉਹਨੇ ਤਾਂ ਜਿਵੇਂ ਬੈਂਕ ਵਾਲੇ ਕਹਿੰਦੇ ਹੋਣੇ ਵੀ ਫਲਾਨੀ ਚੀਜ਼ ਭੇਜ ਦੇ।
ਅੱਜ ਸਾਡਾ ਅਰਸ਼ੀ ਇਹੀ ਗੱਲ ਕਹਿੰਦਾ ਸੀ, ਕਹਿੰਦਾ ਹੋ ਸਕਦਾ ਵੀ ਇਹਨੇ ਰਾਣੀ ਨੇ ਹੀ ਕਹਿਤਾ ਹੋਵੇ ਪ੍ਰੋਫਾਈਲ ਦੀ ਜਗ੍ਹਾ ਪ੍ਰੂਫ ਭੇਜੀ।
ਹਾਂ, ਇਹਨੂੰ ਡੱਕੀ ਹੋਈ ਨੂੰ ਨਾ ਪਤਾ ਲੱਗਿਆ ਹੋਵੇ।
ਨਹੀਂ ਨਹੀਂ, ਮੈਂ ਪ੍ਰੋਫਾਈਲ ਹੀ ਕਿਹਾ ਸੀ। ਦੁੱਖ ਦੁੱਖ ਤੇਰੇ ਕਾਲਜੇ ਨਾਲ ਮੈਂ ਵੱਜੀ।
ਰੋਟੀਆਂ ਨਾਲ ਖਾਧੀ ਰੋਟੀਆਂ ਤੂੰ?
ਮੈਂ ਰਾਤ ਰੋਟੀ ਵੀ ਨਹੀਂ ਖਾਧੀ, ਸੇਵੀਆਂ ਖਾਧੀਆਂ ਸੀ।
ਆ ਲੈ ਫੇਰ ਅੱਜ ਘੱਟ ਨੇ ਹਲੇ।
ਮੈਂ ਤੇ ਸਰਹੰਦ ਵਾਲੀ ਨੇ ਸੇਵੀਆਂ ਖਾਧੀਆਂ ਸੀ। ਇੱਕ ਹੋਰ ਗੱਲ ਆ ਗਈ ਵਿੱਚ ਹੀ ਇਹਦੇ ਬਈ, ਇਹ ਕਹਿੰਦੀ ਅਰਸ਼ੀ ਰਾਤ ਸਾਡਾ ਸੇਵੀਆਂ ਨੂੰ ਗਲ ਪਿਆ ਪਿਆ। ਮੈਂ ਆਖਿਆ ਅਰਸ਼ੀ ਸੇਵੀਆਂ ਨੂੰ ਗਲ ਪਿਆ, ਮੈਂ ਵੀ ਸੇਵੀਆਂ ਕਰੀ ਸੀ। ਮੈਂ ਤੂੰ ਮੇਰੇ ਕੋਲ ਭੇਜ ਦਿੰਦੀ, ਉੱਥੋਂ ਲੈ ਆਉਂਦਾ। ਮੈਂ ਕਿਹਾ ਮੈਨੂੰ ਫੋਨ ਕਰਦੇ, ਮੈਂ ਕਹਿੰਦੀ ਲੈ ਜਾਓ। ਮੈਂ ਕਿਹਾ ਅੱਗੇ ਸਰਹੰਦ ਵਾਲੀ ਇਹ ਕਹਿੰਦੀ ਵੀ ਕਿਹੜੀਆਂ ਸੇਵੀਆਂ। ਮੈਂ ਅਰਸ਼ੀ ਘਰੇ ਆ ਕੇ ਕਹਿੰਦਾ ਮੇਰੀ ਬੇਇੱਜ਼ਤੀ ਖਰਾਬ ਕਰਾਤੀ ਤੁਸੀਂ ਨੇ।
ਲੋਡ ਪੈ ਰਿਹਾ ਅੱਜ ਤਾਂ, ਨਹੀਂ ਤਾਂ ਬਿੱਲਾ ਸੁਣਾਉਂਦਾ ਕੋਈ ਗੱਲ ਹੁਣ ਸਟੋਰੀ ਚ ਮਗਨ ਹੈ।
ਬਈ ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਰਾਜੇ, ਮੈਂ ਕਿਹਾ ਪ੍ਰੋਫਾਈਲ ਐਵੇਂ ਨਹੀਂ ਹੁੰਦੀ, ਪ੍ਰੋਫਾਈਲ ਹੁੰਦੀ ਆ, ਮੈਂ ਇੱਕ ਆਪਦੀ ਫੋਟੋ ਲਾ ਕੇ ਨੀਚੇ ਲਿਖਿਆ ਹੁੰਦਾ ਸਾਰਾ ਕੁਝ ਉਹਦੇ।
ਉਹ ਮੈਂ ਪਤਾ ਨਹੀਂ ਵਧੀਆ
ਕਹਿੰਦਾ ਅੱਛਾ ਜੀ ਕੋਈ ਗੱਲ ਨਹੀਂ। ਫਿਰ ਮੈਂ ਉਹਨੂੰ ਕਿਹਾ ਰਾਜੇ, ਮੈਂ ਤੂੰ ਤੈਨੂੰ ਤਾਂ ਭਾੜਾ ਕਰਾਈ ਮਾਰ ਜੂ, ਐਡੀ ਦੂਰੋਂ ਉਰੇ ਆਏਗਾ ਤੂੰ, ਮੈਂ ਕਿਹਾ ਨਾ ਕੋਈ ਨੇੜੇ ਦੇ ਚੈਨਲ ਨਾਲ ਕੰਟੈਕਟ।
ਦੁਕਾਨ ਤੇ ਵਗ ਗਿਆ ਉਰੇ ਹੁਣ ਬਾਹਰੇ।
ਹੂੰ
ਬਿੱਲਾ ਉਹਨੂੰ ਜਾ ਕੇ ਕਹਿੰਦਾ ਵੀ ਕੌਫੀ ਦੇ ਪਾਊਚ ਹੈਗੇ ਨੇ।
ਹਾਏ ਰੱਬਾ।
ਹੂੰ।
ਉਹ ਕਹਿੰਦਾ ਵੀ ਹੈ ਨਹੀਂ ਗੇ। ਕਹਿੰਦਾ ਡੱਬੀ ਹੈਗੀ ਹੈ? ਕਹਿੰਦਾ ਹਾਂ ਹੈਗੀ ਹੈ। ਕਹਿੰਦਾ ਫਿਰ ਅੱਗ ਲਾ ਦੇ ਇਹਨੂੰ।
ਮੈਂ ਬਿੱਲੇ ਤੋਂ ਮੰਗਵਾਏ ਸੀ ਕੌਫੀ ਦੇ ਦੋ ਪਾਊਚ। ਮੈਂ ਕਿਹਾ ਬਿੱਲੇ ਕੌਫੀ ਦੇ ਪਾਊਚ ਲੈ ਕੇ ਦੇਈਂ, ਇਹਨੂੰ ਮਿਲੇ ਨਹੀਂ ਵਿਚਾਰੇ ਨੂੰ, ਕੀ ਪਤਾ।
ਅੱਛਾ, ਤੂੰ ਬਲੈਕ ਕਾਫੀ ਪੀਣੀ ਸੀ।
ਪੀਣੀ ਸੀ। ਇਹ ਗੋਡੇ ਵਾਲੇ ਦੁਖੀ ਜਾਂਦੇ, ਹਟ ਜਾਂਦਾ ਉਹਨਾਂ ਦਾ ਦਰਦ।
ਹੈਂ, ਕੌਫੀ ਨਾਲ ਗੋਡੇ ਹਟ ਜਾਂਦੇ ਆ
ਨਹੀਂ ਮਤਲਬ ਕਿ ਮੇਰੇ ਨਾ ਇੱਥੇ ਸੂਜਨ ਆ ਰਹੀ ਹੈ ਪੈਰਾਂ ਨੂੰ ਤੇ ਆ ਕਹਿੰਦੇ ਦਰਦ ਘਟ ਜਾਂਦਾ ਨੇ,
ਬਸ ਹੋ ਜਾਣ।
ਯਾਰ। ਕੌਫੀ ਬਣਦੀ ਕਾਹਦੀ ਹੋਊਗੀ?
ਸੂਜਨ ਘਟ ਜਾਂਦੀ। ਉਹ ਦਿਖਾਉਂਦੇ ਤਾਂ ਹੈਗੇ ਬਾਂਦਰਾਂ ਦੀ ਉਹਦੀ ਭਾਲੂਆਂ,
ਕਾਹਦੀ ਬਣਦੀ ਐ? ਕਾਹਦੀ ਬਣਦੀ ਐ ਭਾਲੂਆਂ ਦੀ? ਕਾਹਦੀ ਕਾਹਦੀ?
ਭਾਲੂ ਹੱਗ ਦਿੰਦੇ ਨੇ।
ਓ ਯਾਰ ਰਾਣੀ ਜਮੀ ਤੂੰ ਤਾਂ ਯਾਰ ਜਮੀ
ਓਹੋ।
ਬਈ ਮੈਨੂੰ ਨਹੀਂ ਪਤਾ, ਬਈ ਮੈਨੂੰ ਨਹੀਂ ਪਤਾ, ਆਹ ਫੋਨ ਦੀ ਦਿਖਾਇਆ ਹੋਇਆ ਉਹਨੂੰ।
ਸੌ ਲੱਗੇ। ਨਾ ਨਾ, ਮਤਲਬ ਫਿਰ ਤੈਨੂੰ ਭਾਲੂਆਂ ਦਾ ਹਗਾਰ ਵਧੀਆ ਲੱਗਦਾ?
ਉਹਦੇ ਵਿੱਚ
ਹਾਂ।
ਪੀਣੀ ਤਾਂ ਹੈਗੀ ਆ ਫਿਰ ਪਾਣੀ 'ਚ ਘੋਲ ਕੇ ਰਾਣੀ ਆਇਆ ਪੀਂਦੀ ਆ ਸਵਾਦ ਨਾਲ,
ਸੀ ਹੋਈ ਤਾਂ ਮੈਂ ਕਾਫੀ ਉਹ ਹੁੰਦੀ ਹੈ। ਮੇਰੀ ਗੱਲ ਗੱਲ
ਓ
ਨਾਲੇ ਸੋਚਦੀ ਹੋਊਗੀ ਵੀ ਉਹ ਭਾਲੂ ਨੇ ਕਰਿਆ ਸੀ।
ਜਿਹੜੀ ਸਭ ਤੋਂ ਮਹਿੰਗੀ ਹੁੰਦੀ ਹੈ ਕਾਫੀ, ਜੇ ਮੈਂ ਇੱਕ ਦਿਨ ਮਨਪ੍ਰੀਤ ਨੂੰ ਕਿਹਨੂੰ ਤੈਨੂੰ ਦਿਖਾਇਆ ਸੀ ਮਨਪ੍ਰੀਤ?
ਪਤਾ ਨਹੀਂ।
ਪਤਾ ਨਹੀਂ ਹਰਮਨ ਨੂੰ ਦਿਖਾਇਆ ਸੀ।
ਹਾਂ।
ਜਿਹੜੀ ਸਭ ਤੋਂ ਮਹਿੰਗੀ ਕਾਫੀ ਉਹ ਚੋਂ ਕੱਢੀ ਜਾਂਦੀ ਹੈ।
ਫਿਰ ਉਹ ਸਭ ਤੋਂ ਮਹਿੰਗੀ ਇਹ ਪੀਂਦੀ ਆ ਰਾਣੀ
ਓਹੋ, ਦੇਖ ਲੈ।
ਨਾ ਮੈਂ ਤਾਂ
ਐ,
ਹਾਂ,
ਸਸਤੀ
ਨਾਲੇ ਉਹਨੂੰ
ਫੇਵਰੇਟ।
ਹਾਏ
ਘੋਲੀ ਜਾਂਦੀ ਹੈ ਕੌਫੀ ਨੂੰ, ਨਾਲੇ ਐ ਸੋਚਦੀ।
ਅਸਲ 'ਚ ਜਿੰਨੀਆਂ ਵੀ ਚੀਜ਼ਾਂ ਨੇ, ਨੇਲ ਪੇਂਟ, ਲਿਪਸਟਿਕ, ਇਹ ਸਭ ਗੰਦ ਪਹਿਲੇ ਤੋਂ ਹੀ ਬਣਦੀਆਂ ਨੇ,
ਬਣਦੀ ਹੈ, ਸਹੀ ਗੱਲ ਹੈ।
ਗੱਲ ਤਾਂ ਸਹੀ ਹੈ।
ਸਭ ਹੀ ਗੰਦ ਪਹਿਲੇ ਤੋਂ ਬਣਦੀਆਂ
ਇਹਦੇ ਵਿੱਚ
ਹਾਂ
ਨੇ।
ਹੂੰ।
ਲਿਪਸਟਿਕ ਦੇ ਵਿੱਚ ਸੂਰ ਦੀ ਚਰਬੀ ਬਾਕਾਇਦਾ ਹੀ ਪੈਂਦੀ ਹੈ।
ਹਾਂ, ਸੀਰੀਅਸਲੀ।
ਸੀਰੀਅਸਲੀ।
ਹੂੰ।
ਸੀਰੀਅਸਲੀ।
ਜਿਹੜੀ ਰੈੱਡ ਹੁੰਦੀ ਆ ਜ਼ਿਆਦਾਤਰ ਉਹ ਚ।
ਮਤਲਬ ਫਿਰ ਜਿਹੜਾ ਕੋਈ ਬੁੜੀਆਂ ਲਾਉਂਦੀਆਂ, ਮਤਲਬ ਉਹ ਗੰਦ ਪਿੱਲ ਤੋਂ ਹੀ ਬਣਦਾ, ਬੰਦੇ ਵਿਚਾਰੇ ਕੋਈ ਲਾਉਂਦਾ ਹੀ ਨਹੀਂ ਇਸ
ਸਾਰੇ ਹੀ ਦੀ
ਲੈ।
ਕਰਕੇ।
ਬੰਦੇ ਕੀ ਨਹੀਂ ਲਾਉਂਦੇ?
ਕੀ ਲਾਉਂਦੇ ਨੇ ਨੀ ਬੰਦੇ, ਕੀ ਲਾਉਂਦੇ ਨੇ?
ਹਾਂ, ਬੰਦੇ ਵੀ ਸਾਰਾ ਕੁਝ ਲਾਉਂਦੇ ਨੇ।
ਬੰਦੇ ਕੂਲਿਪ ਲਾਉਂਦੇ ਨੇ, ਜਰਦਾ ਲਾਉਂਦੇ, ਪੈਗ ਲਾਉਂਦੇ,
ਹਾਂ। ਪੈਗ ਲਾਉਂਦੇ ਨੇ, ਜਰਦਾ ਲਾਉਂਦੇ ਨੇ।
ਉਹ ਤਾਂ ਬੁੜੀਆਂ ਵੀ ਲਾਉਂਦੀਆਂ ਨੇ, ਕੂਲ ਲਿਪ ਵੀ ਅੱਜ ਕੱਲ੍ਹ ਬੁੜੀਆਂ ਲਾਉਂਦੀਆਂ ਨੇ।
ਕੂਲਿਪ ਇੱਕ ਨਾਲ ਨਹੀਂ, ਉਹ ਦੋ ਦੋ ਸਰਾਣੇ ਲਾਉਂਦੇ ਨੇ ਹੁਣ। ਉਹ ਸਰਾਣੇ ਜੇ ਹੁੰਦੇ ਨੇ ਨੀ ਏਡੇ ਏਡੇ ਇੱਕ।
ਆ ਦੇਖ, ਆ ਦੇਖ, ਪਤਾ ਹੈ ਸੋਨੀ ਨੂੰ ਵੀ ਸਰਾਣੇ ਹੁੰਦੇ ਨੇ ਉਹ।
ਉਹ ਫਿਰ ਸਰਾਣੇ ਜੇ ਏਡੇ ਏਡੇ ਇੱਕ ਥਾਂ ਥਾਂ ਦੇਖਦੇ ਆਂਗੇ, ਹੁਣ ਕਹਿੰਦੇ ਜਰਦੇ ਸੌਂਦੇ ਇਹ ਚੱਲੇ ਹੋਏ ਨੇ।
ਡਿੱਗੇ ਪਏ ਹੁੰਦੇ ਆ।
ਨਾ ਵੀ ਅਸੀਂ ਨਹੀਂ ਉਹ ਕਰਦੇ ਹੈਗੇ, ਮੈਂ ਤਾਂ ਫਿਰ ਲਾਉਂਦਾ ਨਹੀਂ।
ਲਾ ਲਿਆ ਕਰ ਇੱਕ ਸਰਾਣਾ, ਇੱਕ ਸਰਾਣਾ ਤਾਂ ਲਾਈ ਲਿਆ ਕਰ।
ਤੇਰੇ ਤਾਂ ਵੈਸੇ ਹੀ ਬੁੱਲ ਜਿਹੇ ਉੱਚੇ ਨੇ।
ਹਾਂ।
ਉਹੀ ਉੱਚੇ ਨੇ ਤਾਂ ਮੈਂ ਕਿਹੜਾ ਲਾਉਣਾ।
ਕੋਈ ਨਾ ਕੋਈ ਡਰ ਨਹੀਂ, ਆਪਣਾ ਮੁੱਖ ਮੰਤਰੀ ਵੀ ਲਾਉਂਦਾ ਹੀ ਆ।
ਮੈਂ ਤਾਂ ਕਰਦਾ ਹੁਣ ਲੈ ਮੁੱਖ ਮੰਤਰੀ ਕੀ, ਮੈਨੂੰ ਤਾਂ ਇੱਕ ਦਿਨ ਕਿਸੇ ਨੇ ਬਈ ਖਾਸੇ ਟਾਈਮ ਦੀ ਗੱਲ ਹੋ ਗਈ, ਮੈਨੂੰ ਕਿਸੇ ਨੇ ਲਵਾ, ਉਦੋਂ ਇਹ ਕੂਲ ਲਿਪ ਨਵੀਂ ਨਵੀਂ ਆਈ ਸੀ, ਮੈਨੂੰ ਵੀ ਨਹੀਂ ਪਤਾ ਸੀ ਵੀ ਕੀ ਹੁੰਦੀ ਹੈ ਇਹ।
ਹਾਂ। ਹਾਂ।
ਵਲੌਗ ਚੱਲ ਰਿਹਾ,
ਮੈਨੂੰ ਕਹਿੰਦਾ, ਹਾਂ ਕੋਈ ਗੱਲ ਨਹੀਂ, ਸਹੀ ਗੱਲ ਹੈ ਤਾਂ ਫਿਰ।
ਕੋਈ ਚੱਕਰ ਨਹੀਂ। ਹਾਂ।
ਮੰਮੀ ਨਾ ਦੇਖ
ਮੈਨੂੰ ਬਈ ਕਿਸੇ ਨੇ ਲਵਾਤੀ, ਮੈਨੂੰ ਸੱਚੀ ਐ ਪਤਾ ਨਹੀਂ ਸੀ ਵੀ ਇਹ ਜਰਦਾ ਜੁਰਦਾ ਹੁੰਦਾ ਵੀ ਕੂਲ ਲਿਪ ਹੁੰਦੀ ਹੈ। ਜਰਦੇ ਦਾ ਦੂਜੇ ਦਾ ਪਤਾ ਸੀ ਪੁੜੀ ਚ ਆਉਂਦਾ ਐ ਮਲਦੇ ਨੇ, ਮੈਨੂੰ ਨਹੀਂ ਪਤਾ ਸੀ ਕੁਛ ਇਹ ਜੋ ਸਮੈਲ ਉਦੋਂ ਵੀ ਐਂ ਆਉਂਦੀ ਹੁੰਦੀ ਵੀ ਯਾਰ ਪਤਾ ਨਹੀਂ ਕੀ ਚੀਜ਼ ਹੈ ਨਾ, ਵੀ ਪਤਾ ਨਹੀਂ ਖਾਣ ਵਾਲੀ ਕੋਈ ਚੀਜ਼ ਹੈ।
ਹਾਂ ਹਾਂ ਹਾਂ। ਹੂੰ। ਹੂੰ।
ਉਹ ਪੁੜੀ ਚੋਂ ਕੱਢ ਕੇ ਉਹਨੇ ਲਵਾਤੀ, ਜਿੱਤੇ ਉਹ ਤੰਬਾਕੂ ਲਿਖਿਆ ਹੁੰਦਾ ਉਹ ਉਹਨੇ ਆਪਦੇ ਪਾਸੇ ਕਰ ਲਈ, ਦੂਜਾ ਪਾਸੇ ਜਿਹਦੇ ਪਤਲੇ ਪਤਲੇ ਅੱਖਰ ਹੁੰਦੇ ਨੇ ਉਹ ਦੂਜੇ ਮੇਰੇ ਵਾਲੇ ਪਾਸੇ ਦੀ। ਬਈ ਮੈਂ ਇੰਨੀ ਗੌਰ ਵੀ ਨਹੀਂ ਕਰੀ। ਉਹ ਮੈਨੂੰ ਕਹਿੰਦਾ ਵੀ ਇਹ ਠੰਡੀ ਹੈ, ਕਹਿੰਦਾ ਮੂੰਹ ਨੂੰ ਠੰਡਾ ਕਰ ਦੂ ਸਾਰੇ ਨੂੰ, ਕਹਿੰਦਾ ਵੀ ਤੂੰ ਲਾ ਲੈ ਭਾਈ ਬੁੱਲਾਂ 'ਚ।
ਹਾਂ। ਤੂੰ ਤਾਂ ਲੈਚੀ ਸਮਝ ਕੇ ਪਾ ਲਈ।
ਭਾਈ ਮੈਂ ਤਾਂ ਹਾਂ ਵੀ ਮੈਂ ਤਾਂ ਭਾਈ ਮੈਂ ਕਿਹਾ ਚੱਲ ਮੂੰਹ ਠੰਡਾ ਕਰੂ, ਮੈਂ ਤਾਂ ਲਾ ਲਈ। ਭਾਈ 2 ਕੁ ਮਿੰਟਾਂ ਬਾਅਦ ਉਹਨੇ ਤਾਂ ਚੱਕਰ ਲਾ ਦੇ ਮੈਨੂੰ, ਦੇ ਚੱਕਰ ਲਾਏ ਚੱਕਰ, ਦੇ ਚੱਕਰ ਲਾਏ ਚੱਕਰ, ਵੀ ਮੈਨੂੰ ਤਾਂ ਹੋਰ ਕੁਛ
ਹਾਂ।
ਪੱਖੇ ਵਾਂਗੂ।
ਹੋ ਗਿਆ, ਮੇਰਾ ਬੀਪੀ ਘਟ ਗਿਆ, ਬੁਰੇ ਹਾਲ ਹੈ।
ਹਾਂ।
ਤੇ ਮੈਂ ਤਾਂ ਭਾਈ ਕੱਢਤੀ, ਮੈਂ ਖੈਰ ਮੈਂ ਕਿਹਾ ਮੇਰਾ ਤਾਂ ਬੀਪੀ ਘਟ ਗਿਆ। ਉੱਥੇ ਕੋਈ ਹੋਰ ਮੁੰਡਾ ਸੀ, ਮਤਲਬ ਕਾਲਜ ਵਾਲੇ ਮੁੰਡੇ ਸੀਗੇ, ਤੇ ਮੈਂ ਉਦੋਂ ਕਾਲਜ ਪੜ੍ਹਿਆ ਕਰਦਾ, ਤੇ ਉੱਥੇ ਭਈ ਇੱਕ ਹੋਰ ਆ ਗਿਆ, ਕਹਿੰਦਾ ਕੀ ਹੋ ਗਿਆ?
ਹੂੰ।
ਮੈਂ ਕਿਹਾ ਯਾਰ ਪਤਾ ਨਹੀਂ ਇਹਨੇ ਮੂੰਹ ਜਿਹਾ ਠੰਡੇ ਕਰਨ ਵਾਲੀ ਮੈਂ ਕਿਹਾ ਮੈਨੂੰ ਲਵਾਤੀ। ਮੈਂ ਕਿਹਾ ਯਾਰ, ਕਹਿੰਦਾ ਕੰਜਰ ਦੇ ਕੂਲ ਲਿਪਤੀ ਉਹ, ਤੇ ਕਹਿੰਦਾ ਜਾਂ ਤਾਂ ਬਲੱਡ ਘਟਾ ਦਿੰਦੀ ਹੈ ਜਾਂ ਵਧਾ ਦਿੰਦੀ ਹੈ ਬੰਦੇ ਦਾ। ਜਦੋਂ ਜਿਹੜਾ ਬੰਦਾ ਨਵਾਂ ਲਾਉਂਦਾ ਹੈ, ਉਹਦਾ ਕਹਿੰਦੇ ਬਲੱਡ ਪ੍ਰੈਸ਼ਰ ਉਹ ਕਰਦੀ ਹੈ, ਜਿਹੜਾ ਬੰਦਾ ਇਹਨੂੰ ਲਾਉਂਦਾ ਹੈ ਜੇ ਉਹ ਛੱਡ ਦੇ ਇੱਕੋ ਲਖਤ, ਉਹਦਾ ਵੀ ਕਹਿੰਦੇ ਬਲੱਡ ਪ੍ਰੈਸ਼ਰ ਦਾ ਫਰਕ ਪੈ ਜਾਂਦਾ ਹੈ।
ਹਾਏ। ਹਾਂ।
ਰਾਣੀ ਆਂਟੀ ਐ ਸੌਂਦੀ ਹੈ ਜਿਵੇਂ ਵਿਚਾਰ ਸੌਂਦੀ ਹੋਵੇ ਬਹੁਤ ਵੱਡਾ।
ਹਾਂ ਸੱਚੀ। ਹਾਂ
ਜਾਣਕਾਰੀ ਦੇ ਰਿਹਾ ਮੁੰਡਾ, ਫਿਰ ਸਿੱਖਣ ਸੁਣਨੀ ਚਾਹੀਦੀ।
ਹਾਂ।
ਹਾਂ, ਮੈਂ ਨਹੀਂ ਮੁੜ ਕੇ।
ਭਲਕੇ ਹੁਣ ਤੈਨੂੰ ਕੱਲ ਨੂੰ ਕੋਈ ਕਹਿ ਦੇ ਵੀ ਇਹਦੇ ਚ ਤਾਂ ਦੋ ਲੈਚੀਆਂ ਪਾਈਆਂ ਹਨਾ ਤੂੰ ਮੂੰਹ।
ਬਾਕੀ ਯਾਰ ਬੰਦਾ ਪੈਗ ਲਾ ਲੇ, ਮੇਰੀ ਗੱਲ ਸੁਣੀ, ਬਾਕੀ ਬੰਦਾ ਜੇ ਪੇਗ ਲਾ ਲੇ ਉਹਦੇ ਐਂ ਵੀ ਕਹਿੰਦਾ ਬੰਦਾ ਵੀ ਚੱਲ ਯਾਰ ਪੈਗ ਲਾਉਣ ਜੀ, ਐ ਨਹੀਂ ਪਤਾ ਉੱਥੇ ਸੱਤ ਬੰਦੇ ਖੜੇ ਹੋਣ ਕਿਸੇ ਵਿਆਹ 'ਚ, ਬਾਈ ਜੀ ਕੱਢ ਕੇ ਕੂਲ ਮੂੰਹ 'ਚ ਠੋਕ ਲੈਂਦੇ ਨੇ ਲੈ।
ਛਾਲਾ ਹੈ
ਹੋਰ
ਸਿਆਣੇ ਬਣੋ, ਇਸ਼ੂ ਵਾਂਗੂ ਐਵੇਂ ਕਮਲ ਨਾ ਮਾਰਿਓ, ਕਿਸੇ ਤੋਂ ਕੋਈ ਚੀਜ਼ ਲੈ ਕੇ ਨਾ ਖਾਇਓ ਭਾਈ।
ਸੋਨੀ ਦਾ ਘਰਾਂ।
ਹੂੰ।
ਹਾਂ ਭਾਈ, ਇਹ ਜਿਵੇਂ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਬਾਈ ਕਿਸੇ ਤੋਂ ਕੋਈ ਚੀਜ਼ ਲੈ ਕੇ ਨਹੀਂ ਖਾਣੀ ਹੈਗੀ, ਘਰੋਂ
ਹੂੰ।
ਗੱਲ ਸਹੀ ਹੈ।
ਹੂੰ।
ਤੁਰਨ ਲੱਗੇ ਨੂੰ ਬੁੜੀਆਂ ਕਹਿੰਦੀਆਂ ਨਹੀਂ ਹੁੰਦੀਆਂ, ਮੇਰੀ ਗੱਲ ਸੁਣ ਲੈ,
ਜਦੋਂ ਕੋਈ ਵੀ ਕਿਸੇ ਨੂੰ ਨਸ਼ੇ ਤੇ ਲਾਉਂਦਾ ਗਾ, ਪਹਿਲਾਂ ਆਈ ਕਹਿ ਕੇ ਲਾਉਂਦਾ।
ਮੈਨੂੰ ਐ ਦੱਸ,
ਮੇਰੀ ਗੱਲ ਸੁਣ ਲੈ, ਨਾ ਤਾਂ ਕਿਸੇ ਤੋਂ ਚੀਜ਼ ਲੈ ਕੇ ਖਾਣੀ ਹੈ, ਨਾ ਕਿਸੇ ਨਾਲ ਬਾਈ ਹੱਥ ਬੋਲਣਾ ਜਿਹੜੇ ਬੰਦੇ ਨੂੰ ਤੂੰ ਜਾਣਦਾ ਨਹੀਂ, ਕਿਸੇ ਕੋਲੇ ਖੜੀ ਨਾ।
ਹਾਂ। ਹਾਂ। ਹਾਂ ਰਾਣੀ, ਸਮਝ ਲੈ ਇਹ ਗੱਲ ਇਸ਼ੂ ਦੀ ਹੁਣ।
ਹਾਂ
ਮੇਰੀ ਸੁਣ ਲੈ ਹੁਣ, ਮੇਰੀ ਗੱਲ ਸਮਝੇਗਾ?
ਹਾਂ
ਸੁਣੇਗਾ? ਮੈਨੂੰ ਐ ਦੱਸ, ਤੁਸੀਂ ਉਹ ਥੰਮ ਥੁੰਮ ਲਾਤੇ
ਭਾਈ ਪਤਾ ਨਹੀਂ, ਸ਼ਾਇਦ ਉਹ ਤਾਂ ਲਾਤਾ ਪਹਿਲਾਂ ਖਾਸ ਟਾਈਮ ਯਾਰ।
ਫਿਰ
ਹੁਣ ਇਹ ਕਹੂਗੀ ਵੀ ਗੁਲਗੁਲੇ, ਵੀ ਗੁਲਗੁਲੇ ਵਰਗੀ ਤਾਂ ਆਪ ਹੈ।
ਮੈਂ ਕਿਹਾ ਨਾ ਮੈਂ ਕਿਹਾ ਕੋਈ ਬਾਬੇ ਵਾਲੀ ਗੱਲ ਦੱਸਣ ਲੱਗੀ ਆ ਵੀ।
ਨਾ ਨਾ ਮੈਨੂੰ ਵੀ ਨਾ, ਗੁਲਗੁਲੇ ਗੁਲਗੁਲੇ ਵਰਗੀ ਤਾਂ ਆਪ ਹੈ।
ਬਈ ਗੁਲਗੁਲੇ ਖਾਣੇ ਨੇ।
ਤੜਕੀ ਚਾਕੂ ਜਿਹਾ ਲੈ ਕੇ ਆਪਦੇ ਐ ਆਸੇ ਪਾਸੇ ਤੋਂ ਐ ਮਾਹ ਜਿਹਾ ਲਾ ਕੇ ਐ ਜੇ ਖਾ ਲਿਆ ਕਰੇ ਨਾ
ਗੁਲਗੁਲੇ।
ਲੈ ਵੀ ਤੁਸੀਂ ਸਾਰੇ ਜਣੇ
ਐ।
ਗੁਲਗੁਲੇ ਖਾ ਲੈ।
ਦੱਸੋ ਵੀ ਇਹ ਜਿਹੜੀ ਇਸ਼ੂ ਕਰ ਰਿਹਾ ਇਹ ਗੱਲ ਸਹੀ ਹੈ ਜਾਂ ਗਲਤ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਦਾ ਮਾਸ ਲਾ ਕੇ ਕੋਈ ਖਾ ਲੂਗਾ।
ਹਾਂ। ਜ਼ਰੂਰ ਦੱਸਿਓ।
ਐ।
ਖਾ ਸਕਦਾ ਕੋਈ?
ਇਸ਼ੂ ਨੇ ਭਕਾਈ ਮਾਰੀ ਹੈ, ਦੱਸਿਓ ਵੀ ਇਹ ਬਕਵਾਸ ਹੈ ਜਾਂ ਸਹੀ ਹੈ।
ਹਾਂ।
ਨਾ ਮੈਂ ਤਾਂ ਇਹ ਕਹਿਣਾ ਵੀ ਗੁਲਗੁਲੇ ਵਰਗੀ ਐ, ਮਾੜਾ ਜਿਹਾ ਚਾਕੂ ਲੈ ਕੇ ਆਏ ਤੜਕੀ ਛਿੱਲ ਜੇ ਲਿਆ ਕਰੇ।
ਹੋਈ ਨਾ, ਗੁਲਗੁਲਾ ਦਾ ਗੁਲਗੁਲਾ ਹੀ ਹੁੰਦਾ ਹੈ।
ਲੈ ਦੇਖ ਲਾ।
ਓ।
ਇੱਕ ਗੱਲ ਹੋਰ ਹੈ, ਛਿੱਲ ਕੇ ਜੇ ਦਰਸ਼ਨ ਨੂੰ ਖਵਾ ਦਿਆ ਕਰੇ, ਕੀ ਪਤਾ ਲੱਗ ਜੇ,
ਓ।
ਕੀ ਪਤਾ ਲੱਗ ਜੇ। ਉਹ ਆ ਗਏ ਬਾਈ ਜੀ ਹੋਰੀ ਆ ਗਏ ਉਧਰ।
ਕਿੰਨੀ ਜੌਲੀਆਂ ਮਾਰ।
ਤਰੀ 26
ਇਧਰ ਬਾਈ ਜੀ ਹੁਣੀ ਆ ਗਏ ਹੋ।
ਕੀ 26?
26 ਤਰੀਕ ਕਿੱਥੇ ਆ ਤੂੰ?
ਹਾਂ, ਕੀ ਕਰਨਾ? ਵੀਡੀਓ ਕਰਨੀ?